ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਪ੍ਰੀਮੀਅਰਾਂ ਨੇ ਕੈਨੇਡਾ ਅਮਰੀਕਾ ਸੰਬੰਧਾਂ ਬਾਰੇ ਚਰਚਾ ਕਰਨ ਲਈ ਟਰੂਡੋ ਨਾਲ ਤੁਰੰਤ ਮੀਟਿੰਗ ਦੀ ਕੀਤੀ ਮੰਗ। ਪ੍ਰੀਮੀਅਰ ਡਗ ਫੋਰਡ ਨੇ ਲਿਖੀ ਚਿੱਠੀ। 2 ਲੱਖ ਬਿਲੀਅਨ ਰੁੱਖ ਲਗਾਉਣ ਦੇ ਟੀਚੇ ਤੋਂ ਪਿੱਛੇ ਚੱਲ ਰਹੀ ਫੈਡਰਲ ਸਰਕਾਰ, ਰੁੱਖ ਲਗਾਉਣ ਦੀ ਰਫ਼ਤਾਰ ਤੇ ਖਰਚੀ ਜਾਣ ਵਾਲੀ ਰਾਸ਼ੀ ਦੋਹੇ ਹੀ ਬਹੁਤ ਘੱਟ। ਜਨਸੰਖਿਆ ਦੇ ਵਾਧੇ ਨੂੰ ਰੋਕਣ ਵਾਸਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬਦਲੇ ਸੀ ਇਮੀਗ੍ਰੇਸ਼ਨ ਦੇ ਨਿਯਮ ਤੇ ਪ੍ਰਵਾਸੀਆਂ ਦੇ ਅਧਿਕਾਰਾਂ ਤੇ ਹਾਊਸਿੰਗ ਐਡਵੋਕੇਸੀ ਗਰੁੱਪਾਂ ਨੇ ਕੀਤੀ ਇਸ ਫੈਸਲੇ ਦੀ ਪੁਰਜ਼ੋਰ ਸ਼ਬਦਾਂ 'ਚ ਨਿੰਦਾ। Ontario ਦੀ ਸਰਕਾਰ ਨੇ ਬਾਈਕ ਲੇਨਸ ਨੂੰ ਲੈ ਕੇ ਬਿੱਲ ਕੀਤਾ ਪਾਸ। ਬੀਤੇ ਦਿਨ ਬਾਈਕ ਲੇਨਸ ਦੇ ਵਿੱਚ ਹੋਏ ਇੱਕ ਹਾਦਸੇ ਤੋਂ ਬਾਅਦ ਲਿਆ ਗਿਆ ਫੈਸਲਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰੀਮੀਅਰਾਂ ਨੇ ਕੈਨੇਡਾ ਅਮਰੀਕਾ ਸੰਬੰਧਾਂ ਤੇ ਚਰਚਾ ਕਰਨ ਲਈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨਾਲ ਤੁਰੰਤ ਮੀਟਿੰਗ ਕਰਨ ਦੀ ਮੰਗ ਕੀਤੀ ਹੈ। Ontario ਦੇ ਪ੍ਰੀਮੀਅਰ ਡਗ ਫੋਰਡ ਅਮਰੀਕਾ ਦੇ ਨਾਲ ਇੱਕ ਨਵੇਂ ਵਪਾਰਕ ਸੌਦੇ ਲਈ ਜ਼ੋਰ ਦੇ ਰਹੇ ਨੇ, ਜੋ ਮੈਕਸੀਕੋ ਨੂੰ ਬਾਹਰ ਰੱਖੇਗਾ, ਤੇ ਇਸ ਸੰਬੰਧੀ ਪੀਐਮ ਟਰੂਡੋ ਨੂੰ ਇੱਕ ਚਿੱਠੀ ਵੀ ਲਿਖੀ ਗਈ ਹੈ। ਕੈਨੇਡਾ ਦੇ ਪ੍ਰੀਮੀਅਰਾਂ ਦਾ ਕਹਿਣਾ ਹੈ ਕਿ ਉਹ ਕੈਨੇਡਾ ਅਮਰੀਕਾ ਸੰਬੰਧਾਂ ਤੇ ਚਰਚਾ ਕਰਨ ਲਈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਜਲਦ ਤੋਂ ਜਲਦ ਮਿਲਣਾ ਚਾਹੁੰਦੇ ਨੇ। ਟਰੂਡੋ ਨੂੰ ਲਿਖੇ ਇੱਕ ਪੱਤਰ ਵਿੱਚ Ontario ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਹੈ ਕਿ ਉਹ ਤੇ ਉਹਨਾਂ ਦੇ ਸਾਥੀ ਪ੍ਰੀਮੀਅਰ ਇਸ ਗੱਲ ਤੇ ਚਰਚਾ ਕਰਨ ਲਈ ਮਿਲਣਾ ਚਾਹੁੰਦੇ ਨੇ ਕਿ ਕਿਵੇਂ ਆਟਵਾ ਵਾਸ਼ਿੰਗਟਨ ਨਾਲ ਆਪਣੇ ਸੰਬੰਧਾਂ ਤੱਕ ਪਹੁੰਚ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜਦਕਿ ਡੋਨਾਲਡ ਟਰੰਪ ਵਾਈਟ ਹਾਊਸ ਵਿੱਚ ਵਾਪਸ ਆ ਰਹੇ ਨੇ। ਪੱਤਰ ਵਿੱਚ ਲਿਖਿਆ ਗਿਆ ਹੈ ਕਿ ਜਿਵੇਂ ਕਿ ਅਸੀਂ ਆਉਣ ਵਾਲੇ ਅਮਰੀਕੀ ਪ੍ਰਸ਼ਾਸਨ ਦਾ ਸਵਾਗਤ ਕਰਨਾ ਚਾਹੁੰਦੇ ਹਾਂ, ਇਹ ਮਹੱਤਵਪੂਰਨ ਹੈ ਕਿ ਅਸੀਂ ਮਿਲ ਕੇ ਕੰਮ ਕਰਨ ਲਈ ਹੁਣੇ ਕੰਮ ਕਰੀਏ ਤੇ ਅਮਰੀਕਾ ਦੇ ਨਾਲ ਆਪਣੀ ਇਤਿਹਾਸਕ ਭਾਈਵਾਲੀ ਨੂੰ ਵਧਾਉਣ ਅਤੇ ਮਜ਼ਬੂਤ ਕਰਨ ਦੇ ਇਸ ਮੌਕੇ ਦਾ ਲਾਭ ਉਠਾਈਏ। ਪ੍ਰੀਮੀਅਰਾਂ ਨੇ ਇਹ ਵੀ ਕਿਹਾ ਹੈ ਕਿ ਉਹ ਕੈਨੇਡਾ ਸੰਯੁਕਤ ਰਾਜ ਮੈਕਸੀਕੋ ਸਮਝੌਤੇ ਵਜੋਂ ਜਾਣੇ ਜਾਂਦੇ ਤਿਕੋਣੀ ਮਹਾਦੀਪੀ ਵਪਾਰ ਸਮਝੌਤੇ ਦੀ ਆਗਾਮੀ ਸਮੀਖਿਆ ਲਈ ਆਟਵਾ ਦੀ ਯੋਜਨਾ ਨੂੰ ਜਾਣਨਾ ਚਾਹੁੰਦੇ ਨੇ। ਪੱਤਰ ਵਿੱਚ ਇਹ ਵੀ ਲਿਖਿਆ ਗਿਆ ਕਿ ਸਾਨੂੰ ਤੁਹਾਡੇ ਤੋਂ ਸਪਸ਼ਟਤਾ ਦੀ ਲੋੜ ਹੈ ਕਿ ਤੁਸੀਂ ਪ੍ਰੀਮੀਅਰਾਂ ਨੂੰ ਕਿਵੇਂ ਸ਼ਾਮਿਲ ਕਰਨ ਅਤੇ ਉਹਨਾਂ ਨਾਲ ਜੁੜਨ ਦਾ ਪ੍ਰਸਤਾਵ ਕਰਦੇ ਹੋ, ਕਿਉਂਕਿ ਅਸੀਂ ਕੈਨੇਡਾ ਸੰਯੁਕਤ ਰਾਜ ਮੈਕਸੀਕੋ ਸਮਝੌਤੇ ਦੀ ਸਮੀਖਿਆ ਵਿੱਚ ਦਾਖਲ ਹੁੰਦੇ ਹਾਂ। ਇਸ ਵਿੱਚ ਸ਼ਾਮਿਲ ਹੈ ਕਿ ਤੁਹਾਡੇ ਕੈਬਨਿਟ ਮੰਤਰੀਆਂ ਵਿੱਚੋਂ ਕੌਣ ਤੁਹਾਡੀ ਸਰਕਾਰ ਲਈ ਅਗਵਾਈ ਕਰੇਗਾ। ਫੋਰਡ ਨੇ ਹਾਲ ਹੀ ਦੇ ਹਫ਼ਤਿਆਂ ਵਿੱਚ ਅਮਰੀਕਾ ਅਤੇ ਮੈਕਸੀਕੋ ਨਾਲ ਵਪਾਰ ਬਾਰੇ ਖਾਸ ਤੌਰ ਤੇ ਬੋਲਿਆ ਹੈ। Ontario ਦੇ ਪ੍ਰੀਮੀਅਰ ਨੇ ਮੈਕਸੀਕੋ ਤੇ ਉੱਤਰੀ ਅਮਰੀਕੀ ਬਾਜ਼ਾਰ ਵਿੱਚ ਦਾਖਲ ਹੋਣ ਵਾਲੇ ਚੀਨੀ ਕਾਰਾਂ, ਆਟੋ ਪਾਰਟਸ ਅਤੇ ਹੋਰ ਉਤਪਾਦਾਂ ਲਈ ਪਿਛਲੇ ਦਰਵਾਜ਼ੇ ਵਜੋਂ ਕੰਮ ਕਰਨ ਦਾ ਦੋਸ਼ ਲਗਾਇਆ ਹੈ। ਫੋਰਡ ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਕੈਨੇਡਾ 2026 ਵਿੱਚ CUSMA ਸਮੀਖਿਆ ਤੋਂ ਪਹਿਲਾਂ ਅਮਰੀਕਾ ਅਤੇ ਮੈਕਸੀਕੋ ਨਾਲ ਦੁਵੱਲੇ ਵਪਾਰਕ ਸੌਦਿਆਂ ਤੇ ਅੱਗੇ ਵਧੇ।
ਫੋਰਡ ਨੇ ਵੀਰਵਾਰ ਨੂੰ ਬੀਤੇ ਹਫ਼ਤੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਮੈਕਸੀਕੋ ਬਾਰੇ ਕਿਹਾ ਕਿ ਉਹਨਾਂ ਨੂੰ ਸਾਲਾਂ ਤੋਂ ਇਨ੍ਹਾਂ ਚਿੰਤਾਵਾਂ ਨੂੰ ਹੱਲ ਕਰਨ ਦਾ ਮੌਕਾ ਮਿਲਿਆ ਹੈ ਤੇ ਉਹ ਅਜਿਹਾ ਨਹੀਂ ਕਰਨਾ ਚਾਹੁੰਦੇ। ਇਸ ਲਈ ਉਹਨਾਂ ਨੇ ਆਪਣੇ ਕਾਰਡ ਦਿਖਾਏ ਨੇ ਤੇ ਅਸੀਂ ਉਹਨਾਂ ਨਾਲ ਇੱਕ ਦੁਵੱਲਾ ਵਪਾਰਕ ਸੌਦਾ ਕਰਾਂਗੇ ਤੇ ਅਮਰੀਕਾ ਨਾਲ ਇੱਕ ਵੱਖਰਾ ਸੌਦਾ ਕਰਾਂਗੇ। ਪਿਛਲੇ ਹਫ਼ਤੇ ਸੂਬਾਈ ਅਤੇ ਖੇਤਰੀ ਪ੍ਰੀਮੀਅਰਾਂ ਦੀ ਮੀਟਿੰਗ ਤੋਂ ਬਾਅਦ ਫੋਰਡ ਨੇ ਕਿਹਾ ਕਿ ਸਾਰੇ ਪ੍ਰੀਮੀਅਰ ਸੰਯੁਕਤ ਰਾਜ ਅਮਰੀਕਾ ਨਾਲ ਦੁਵੱਲੇ ਵਪਾਰਕ ਸੌਦੇ ਲਈ ਗੱਲਬਾਤ ਕਰਨ ਲਈ ਸੰਘੀ ਸਰਕਾਰ ਲਈ ਉਸ ਦੇ ਦਬਾਅ ਤੇ ਇਕਸਾਰ ਨੇ। ਪਰ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਪ੍ਰੀਮੀਅਰ ਐਂਡਰਿਊ ਫਿਊਰੀ ਨੇ ਆਟਵਾ ਵਿੱਚ ਪੱਤਰਕਾਰਾਂ ਨੂੰ ਦੱਸਿਆ ਕਿ ਜਿਸ ਚੀਜ਼ ਤੇ ਸਹਿਮਤੀ ਬਣੀ ਸੀ, ਉਹ ਇੱਕ ਅਚਨਚੇਤੀ ਯੋਜਨਾ ਸੀ। ਉਹਨਾਂ ਕਿਹਾ ਕਿ ਸੰਕਲਪ ਇਹ ਸੀ ਕਿ ਜੇ ਪੁਰਾਣਾ ਸਮਝੌਤਾ ਅਸਫਲ ਹੋ ਜਾਂਦਾ ਹੈ ਤਾਂ ਅਸੀਂ ਦੋ ਵੱਖ-ਵੱਖ ਦੁਵੱਲੇ ਸਮਝੌਤਿਆਂ ਦਾ ਸਮਰਥਨ ਕਰਨ ਵਿੱਚ ਦਿਲਚਸਪੀ ਰੱਖਾਂਗੇ। ਪ੍ਰਧਾਨ ਮੰਤਰੀ ਦਫ਼ਤਰ ਦੇ ਬੁਲਾਰੇ ਨੇ ਸੋਮਵਾਰ ਨੂੰ ਇੱਕ ਈਮੇਲ ਵਿੱਚ ਪੁਸ਼ਟੀ ਕੀਤੀ ਹੈ ਕਿ ਉਸ ਨੂੰ ਫੋਰਡ ਦਾ ਪੱਤਰ ਮਿਲਿਆ ਹੈ ਤੇ ਫੈਡਰਲ ਸਰਕਾਰ ਵਪਾਰ, ਨਿਵੇਸ਼ ਅਤੇ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ ਦਰਮਿਆਨ ਸਾਂਝੀਆਂ ਤਰਜੀਹਾਂ ਨੂੰ ਉਤਸ਼ਾਹਿਤ ਕਰਨ ਲਈ ਸੂਬਿਆਂ ਅਤੇ ਪ੍ਰਦੇਸ਼ਾਂ ਨਾਲ ਮਿਲ ਕੇ ਕੰਮ ਕਰਨ ਲਈ ਵਚਨਬੱਧ ਹੈ। ਟਰੂਡੋ ਨੇ ਕਿਹਾ ਕਿ ਮੌਜੂਦਾ ਤਿਕੋਣੀ ਸਮਝੌਤਾ ਤਿੰਨਾਂ ਦੇਸ਼ਾਂ ਲਈ ਅਵਿਸ਼ਵਾਸਯੋਗ ਤੌਰ ਤੇ ਸਫਲ ਰਿਹਾ ਹੈ। ਜਦਕਿ ਪੀਐਮ ਟਰੂਡੋ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੀ ਪਹਿਲੀ ਪਸੰਦ ਤਿਕੋਣੀ ਸਮਝੌਤਾ ਜਾਰੀ ਰੱਖਣਾ ਹੈ। ਉਸਨੇ ਅੱਗੇ ਕਿਹਾ ਹੈ ਕਿ ਮੈਕਸੀਕੋ ਵਿੱਚ ਚੀਨੀ ਨਿਵੇਸ਼ ਬਾਰੇ ਅਸਲ ਚਿੰਤਾਵਾਂ ਨੇ, ਜੋ ਮੈਂ ਮੈਕਸੀਕਨ ਰਾਸ਼ਟਰਪਤੀ ਨਾਲ ਸਿੱਧੇ ਤੌਰ ਤੇ ਉਠਾਈਆਂ ਨੇ। ਮੈਕਸੀਕੋ ਦੀ ਰਾਸ਼ਟਰਪਤੀ ਕਲੌਡੀਆ ਸ਼ਿਨਬੌਮ ਨੇ ਵੀਰਵਾਰ ਨੂੰ ਸਵੀਕਾਰ ਕੀਤਾ ਹੈ ਕਿ ਕੈਨੇਡਾ ਉਹਨਾਂ ਰਿਪੋਰਟਾਂ ਤੋਂ ਚਿੰਤਤ ਹੈ ਕਿ ਇੱਕ ਚੀਨੀ ਕੰਪਨੀ ਮੈਕਸੀਕੋ ਵਿੱਚ ਇੱਕ ਆਟੋ ਪਲਾਂਟ ਬਣਾਉਣ ਦੀ ਯੋਜਨਾ ਬਣਾ ਰਹੀ ਹੈ। ਉਹਨਾਂ ਕਿਹਾ ਕਿ ਪਲਾਂਟ ਫਿਲਹਾਲ ਮੌਜੂਦ ਨਹੀਂ ਹੈ। 2 ਬਿਲੀਅਨ ਰੁੱਖ ਲਗਾਉਣ ਦੇ ਆਪਣੇ ਟੀਚੇ ਤੋਂ ਫੈਡਰਲ ਸਰਕਾਰ ਪਿੱਛੇ ਚੱਲ ਰਹੀ ਹੈ। ਅੰਕੜਿਆਂ ਮੁਤਾਬਿਕ ਰੁੱਖ ਲਗਾਉਣ ਦੀ ਰਫ਼ਤਾਰ ਅਤੇ ਖਰਚੀ ਜਾਣ ਵਾਲੀ ਰਾਸ਼ੀ ਦੋਵੇਂ ਹੀ ਅਸਲ ਟੀਚਿਆਂ ਤੋਂ ਪਿੱਛੇ ਨੇ ਤੇ ਇਸ ਸੰਬੰਧੀ ਫੈਡਰਲ ਸਰਕਾਰ ਦੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ। ਫੈਡਰਲ ਸਰਕਾਰ ਨੇ 2 ਬਿਲੀਅਨ ਰੁੱਖ ਲਗਾਉਣ ਦੇ ਆਪਣੇ ਪ੍ਰੋਗਰਾਮ ਤਹਿਤ ਤੀਸਰੇ ਪਲਾਂਟਿੰਗ ਸੀਜ਼ਨ ਦੇ ਟੀਚਿਆਂ ਨੂੰ ਪੂਰਾ ਨਹੀਂ ਕੀਤਾ। ਨੈਚੁਰਲ ਰਿਸੋਰਸਿਜ਼ ਕੈਨੇਡਾ ਵੱਲੋਂ ਪ੍ਰਦਾਨ ਕੀਤੇ ਅੰਕੜੇ ਦਰਸਾਉਂਦੇ ਨੇ ਕਿ ਸਾਲ 2023-24 ਦੇ ਸੀਜ਼ਨ ਦੌਰਾਨ ਸਰਕਾਰ ਰੁੱਖ ਲਗਾਉਣ ਅਤੇ ਖਰਚੀ ਜਾਣ ਵਾਲੀ ਰਾਸ਼ੀ ਦੇ ਟੀਚਿਆਂ ਨੂੰ ਪੂਰਾ ਨਹੀਂ ਕਰ ਸਕੀ। ਫੈਡਰਲ ਸਰਕਾਰ ਅਤੇ ਇਸ ਦੇ ਸਹਿਯੋਗੀਆਂ ਨੇ ਲੰਘੇ ਸੀਜ਼ਨ ਦੌਰਾਨ 60 ਮਿਲੀਅਨ ਰੁੱਖ ਲਗਾਉਣੇ ਸਨ, ਪਰ ਸਿਰਫ 46.6 ਮਿਲੀਅਨ ਰੁੱਖ ਹੀ ਲਗਾਏ ਗਏ। ਪ੍ਰੋਗਰਾਮ ਦੀ ਮੱਠੀ ਰਫ਼ਤਾਰ ਦੇ ਬਾਵਜੂਦ ਕੁਦਰਤੀ ਸਰੋਤ ਮੰਤਰੀ ਜੋਨਾਥਨ ਵਿਲਕਿਨਸਨ ਦੇ ਦਫ਼ਤਰ ਦਾ ਕਹਿਣਾ ਹੈ ਕਿ ਸਰਕਾਰ 2030-31 ਦੇ ਆਪਣੇ ਟੀਚੇ ਨੂੰ ਪ੍ਰਾਪਤ ਕਰ ਲਵੇਗੀ। ਮੰਤਰੀ ਦੀ ਪ੍ਰੈਸ ਸਕੱਤਰ ਸਿੰਡੀ ਕੈਚਿਓਰੋ ਨੇ ਕਿਹਾ ਕਿ ਅਸੀਂ 2 ਬਿਲੀਅਨ ਰੁੱਖ ਲਗਾਉਣ ਦੇ ਰਾਹ ਤੇ ਹਾਂ, ਜੋ ਕਿ ਜਲਵਾਯੂ ਤਬਦੀਲੀ ਨਾਲ ਲੜਨ, ਬਾਇਓਡਾਇਵਰਸਿਟੀ ਨੂੰ ਵਧਾਉਣ ਅਤੇ ਨੌਕਰੀਆਂ ਪੈਦਾ ਕਰਨ ਦੇ ਯਤਨਾਂ ਦਾ ਇੱਕ ਅਹਿਮ ਹਿੱਸਾ ਹੈ। ਸਿੰਡੀ ਨੇ ਕਿਹਾ ਕਿ ਇਹ ਪ੍ਰੋਗਰਾਮ ਪੇਚੀਦਾ ਹੈ ਅਤੇ ਬੀਜਾਂ ਨੂੰ ਇਕੱਠਾ ਕਰਨ, ਨਰਸਰੀ ਸੰਚਾਲਨ ਬਣਾਉਣ ਅਤੇ ਸਾਈਟਾਂ ਤਿਆਰ ਕਰਨ ਲਈ ਬਹੁਤ ਸਮਾਂ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ 2021 ਵਿੱਚ ਇਸ ਪ੍ਰੋਗਰਾਮ ਦੇ ਸ਼ੁਰੂ ਹੋਣ ਤੋਂ ਬਾਅਦ ਦੇ ਪਹਿਲੇ ਕੁਝ ਸਾਲਾਂ ਨੂੰ ਤੇਜ਼ੀ ਨਾਲ ਰੁੱਖਾਂ ਦੇ ਬੀਜ ਜੁਟਾਉਣ ਅਤੇ ਪੌਦੇ ਤਿਆਰ ਕਰਨ ਤੇ ਕੇਂਦਰਿਤ ਕੀਤਾ ਗਿਆ ਹੈ।
ਉਹਨਾਂ ਕਿਹਾ ਕਿ ਪੌਦੇ ਲਗਾਏ ਜਾਣ ਵਿੱਚ ਤੇਜ਼ੀ ਆਵੇਗੀ, ਪਰ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਕੁਝ ਬਾਹਰੀ ਕਾਰਕਾਂ ਕਰਕੇ ਵੀ ਪ੍ਰੋਗਰਾਮ ਦੀ ਰਫ਼ਤਾਰ ਧੀਮੀ ਹੋਈ ਹੈ। ਉਹਨਾਂ ਨੇ ਮਹਾਮਾਰੀ ਨਾਲ ਸੰਬੰਧਿਤ ਆਰਥਿਕ, ਟਰੈਵਲ ਅਤੇ ਸਪਲਾਈ ਚੇਨ ਰੁਕਾਵਟਾਂ ਦਾ ਜ਼ਿਕਰ ਕੀਤਾ। ਫੈਡਰਲ ਸਰਕਾਰ ਅਨੁਸਾਰ 2021 ਵਿੱਚ ਇਸ ਪ੍ਰੋਗਰਾਮ ਦੇ ਸ਼ੁਰੂ ਹੋਣ ਤੋਂ ਬਾਅਦ 157.6 ਮਿਲੀਅਨ ਰੁੱਖ ਲਗਾਏ ਜਾ ਚੁੱਕੇ ਨੇ। ਇਹ ਗਿਣਤੀ ਇਸ ਸਮੇਂ ਤੱਕ ਲਈ ਅਨੁਮਾਨੇ ਗਏ 150 ਮਿਲੀਅਨ ਰੁੱਖਾਂ ਨਾਲੋਂ ਜ਼ਿਆਦਾ ਹੈ, ਪਰ ਇਸ ਵਿੱਚ ਉਹ 54 ਮਿਲੀਅਨ ਦਰੱਖਤ ਵੀ ਸ਼ਾਮਿਲ ਨੇ ਜੋ Environment and Climate Change Canada ਦੇ ਲੋ ਕਾਰਬਨ ਇਕਨੋਮੀ ਫੰਡ ਵਰਗੇ ਵੱਖਰੇ ਪ੍ਰੋਗਰਾਮਾਂ ਅਧੀਨ ਲੱਗੇ ਨੇ। ਸਰਕਾਰ ਕੋਲ 1.8 ਬਿਲੀਅਨ ਦਰੱਖਤ ਲਗਾਉਣ ਲਈ ਸਿਰਫ 7 ਪਲਾਂਟਿੰਗ ਸੀਜ਼ਨ ਬਚੇ ਨੇ। ਸਰਕਾਰ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਕਿਹਾ ਸੀ ਕਿ ਉਸਨੇ 716 ਮਿਲੀਅਨ ਹੋਰ ਰੁੱਖ ਲਗਾਉਣ ਲਈ ਸਮਝੌਤੇ ਕਰ ਲਏ ਨੇ ਜਾਂ ਫਿਰ ਗੱਲਬਾਤ ਚੱਲ ਰਹੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ 2019 ਦੇ ਚੋਣ ਪ੍ਰਚਾਰ ਦੌਰਾਨ ਇਸ ਰੁੱਖ ਲਗਾਉਣ ਦੇ ਪ੍ਰੋਗਰਾਮ ਦਾ ਐਲਾਨ ਕੀਤਾ ਸੀ। ਇਸ ਪ੍ਰੋਗਰਾਮ ਲਈ 10 ਸਾਲਾਂ ਵਿੱਚ 3.2 ਬਿਲੀਅਨ ਡਾਲਰ ਦੀ ਫੰਡਿੰਗ ਵਚਨਬੱਧਤਾ ਕੀਤੀ ਗਈ ਹੈ। 2023 ਅਤੇ 24 ਦੇ ਸੀਜ਼ਨ ਦੌਰਾਨ ਲਗਾਤਾਰ ਦੂਜੇ ਸਾਲ NRCAN ਨੇ ਇਸ ਪ੍ਰੋਗਰਾਮ ਤੇ ਰਾਖਵੇਂ ਕੀਤੇ ਗਏ ਬਜਟ ਨਾਲੋਂ ਘੱਟ ਪੈਸਾ ਖਰਚ ਕੀਤਾ। ਇਸ ਸੀਜ਼ਨ ਲਈ 285 ਮਿਲੀਅਨ ਡਾਲਰ ਦਾ ਬਜਟ ਸੀ, ਜਦਕਿ 117.5 ਮਿਲੀਅਨ ਡਾਲਰ ਖਰਚ ਕੀਤੇ ਗਏ। ਕੈਨੇਡਾ ਸਰਕਾਰ ਸਿਰਫ ਕੁਝ ਰੁੱਖ ਹੀ ਲਗਾ ਰਹੀ ਹੈ। ਜ਼ਿਆਦਾਤਰ ਰੁੱਖ ਲਗਾਉਣ ਲਈ ਫੈਡਰਲ ਸਰਕਾਰ ਮੂਲ ਨਿਵਾਸੀ ਭਾਈਚਾਰਿਆਂ, ਸੂਬਿਆਂ, ਪ੍ਰਦੇਸ਼ਾਂ, ਕਾਰੋਬਾਰਾਂ ਅਤੇ ਗੈਰ ਲਾਭਕਾਰੀ ਸੰਸਥਾਵਾਂ ਤੇ ਨਿਰਭਰ ਕਰਦੀ ਹੈ। ਫੈਡਰਲ ਸਰਕਾਰ ਨੇ 9 ਸੂਬਿਆਂ ਅਤੇ ਪ੍ਰਦੇਸ਼ਾਂ ਨਾਲ ਰੁੱਖ ਲਗਾਉਣ ਦੇ ਸਮਝੌਤੇ ਤੇ ਦਸਤਖਤ ਕੀਤੇ ਨੇ। ਫੈਡਰਲ ਸਰਕਾਰ ਸਾਂਝੀ ਲਾਗਤ ਸਮਝੌਤਿਆਂ ਰਾਹੀਂ ਰੁੱਖ ਲਗਾਉਣ ਲਈ ਲੋੜੀਂਦੇ ਅੱਧੇ ਪੈਸੇ ਪ੍ਰਦਾਨ ਕਰਦੀ ਹੈ। ਦਸੰਬਰ 2021 ਵਿੱਚ ਨੈਚੁਰਲ ਰਿਸੋਰਸਿਸ ਕੈਨੇਡਾ ਨੇ ਪ੍ਰੋਗਰਾਮ ਲਈ ਆਪਣੇ ਟੀਚਿਆਂ ਦੀ ਰੂਪਰੇਖਾ ਤਿਆਰ ਕੀਤੀ ਸੀ। ਕੈਨੇਡਾ ਨੇ ਜਸਟਿਨ ਟਰੂਡੋ ਸਰਕਾਰ ਲਈ ਨੀਤੀ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਨੂੰ ਦਰਸਾਉਂਦਿਆਂ ਹੋਇਆਂ ਜਨਸੰਖਿਆ ਦੇ ਵਾਧੇ ਨੂੰ ਰੋਕਣ ਦੇ ਯਤਨ ਵਿੱਚ ਪ੍ਰਵਾਸੀਆਂ ਦੀ ਗਿਣਤੀ 'ਚ ਤਿੱਖੀ ਕਟੌਤੀ ਦਾ ਐਲਾਨ ਕੀਤਾ ਸੀ। ਇਹ ਕਦਮ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਅਸਥਾਈ ਵਿਦੇਸ਼ੀ ਕਾਮਿਆਂ ਦੋਵਾਂ ਲਈ ਪਹਿਲਾਂ ਹੀ ਐਲਾਨ ਕੀਤੇ ਟੀਚਿਆਂ ਦੇ ਘਟਾਏ ਜਾਣ ਦੇ ਮੱਦੇਨਜ਼ਰ ਆਇਆ ਸੀ। ਹੁਣ ਆਟਵਾ ਦੇ ਵਿੱਚ ਪਾਰਲੀਮੈਂਟ ਹਿੱਲ ਤੇ ਇੱਕ ਨਿਊਜ਼ ਕਾਨਫਰੰਸ ਕੀਤੀ ਗਈ। ਕਈ ਪ੍ਰਵਾਸੀਆਂ ਦੇ ਅਧਿਕਾਰਾਂ ਅਤੇ ਹਾਊਸਿੰਗ ਐਡਵੋਕੇਸੀ ਗਰੁੱਪਾਂ ਦੇ ਨੁਮਾਇੰਦਿਆਂ ਨੇ ਸਾਲ 2025, 26 ਤੇ 27 ਲਈ ਫੈਡਰਲ ਸਰਕਾਰ ਦੇ ਪ੍ਰਸਤਾਵਿਤ ਇਮੀਗ੍ਰੇਸ਼ਨ ਟੀਚਿਆਂ ਬਾਰੇ ਚਿੰਤਾਵਾਂ ਜ਼ਾਹਿਰ ਕੀਤੀਆਂ ਨੇ ਤੇ ਨਿੰਦਾ ਕੀਤੀ ਹੈ।
We are here today to condemn the massive policy cuts to immigration over the last 18 months. Temporary Foreign Workers Program, cut. International Student Program, cut. Postgraduate Work Permit eligibility, cut. Refugee protections, cut. Permanent residency, cut. Families, cut.
These are heartless and ham-fisted conservative-like policies to immigration. These policies will result in over 2.3 million people being expelled over the next 2 years and will multiply the immense power imbalance that employers, landlords, and recruiters have over migrants and undocumented people. Today, we call on all political parties and the federal government to reject racism and to immediately reverse the plans to slash immigration and to collectively commit to fairness and equality for all, as it promised to do multiple times over the last 9 years. This afternoon, Immigration Minister Mark Miller will appear before a parliamentary committee to present his levels plan. We are here to say to him that migrants are more than numbers on a table, or figures to be used as election bluster, or taps to be turned on or off at the Prime Minister's whim. We have real lives, real faces. We are here to bear witness and to be seen. There's the care worker who has been here for years, but is now going to lose the chance to reunite with her own family because of these changes. A new program was announced this summer, but thousands are left in a lurch as no details have been announced since. There's the international student who is working long hours and studying at the same time, but is still struggling to afford the skyrocketing cost of a living and unregulated tuition fees. There's the farm worker who endures unsafe working conditions and living conditions and is unable to speak out against exploitation in fear of the constant threat of deportation. The worker who cannot qualify for permanent residency because provincial nominee programs have been gutted and federal express entry draws are infrequent and arbitrary. Fewer permanent residency spots means that there will be more temporariness and temporary workers, which means that we are more vulnerable to abuse. There's the refugee who tries to come here but is pushed away because of changes to visa rules and needs to wait for years to have their applications heard. There are people who are forced to leave their jobs and live in daily fear that they will be torn apart from their homes and loved ones here because their permits are expiring. We are told by the Liberal government and the Conservative opposition that these changes are happening because public support for immigration is dwindling. But why are people turning on migrants and immigrants, some of the most vulnerable people in society? Why is a small minority blaming the most vulnerable people for the affordability crisis? Permanent residents and citizens are also experiencing massive food insecurity and uncertainty about the future, and they're being told to blame migrants.
These are divide and distract tactics.
Ontario ਨੇ ਇੱਕ ਬਿੱਲ ਪਾਸ ਕੀਤਾ ਹੈ ਜੋ ਟੋਰਾਂਟੋ ਦੀਆਂ ਪ੍ਰਮੁੱਖ ਬਾਈਕ ਲੇਨਾਂ ਨੂੰ ਬਾਹਰ ਕੱਢਣ ਦੀ ਇਜਾਜ਼ਤ ਦਿੰਦਾ ਹੈ। ਬਿੱਲ 212 ਹਾਈਵੇ 413 ਦਾ ਨਿਰਮਾਣ ਸਵਦੇਸ਼ੀ ਸਲਾਹ ਮਸ਼ਵਰੇ ਤੋਂ ਪਹਿਲਾਂ ਸ਼ੁਰੂ ਕਰਨ ਦਿੰਦਾ ਹੈ। Ontario ਦੇ ਪ੍ਰੀਮੀਅਰ ਡਗ ਫੋਰਡ ਨੇ ਬਰਲਿੰਗਟਨ ਵਿੱਚ ਜੋਜ਼ਫ ਬ੍ਰੈਂਟ ਹਸਪਤਾਲ ਦੇ ਵਿੱਚ ਇੱਕ ਨਵੀਂ ਮਾਨਸਿਕ ਸਿਹਤ ਯੂਨਿਟ ਦੇ ਨਿਰਮਾਣ ਦਾ ਐਲਾਨ ਕਰਨ ਲਈ ਨਿਊਜ਼ ਕਾਨਫਰੰਸ ਕੀਤੀ ਸੀ, ਜਿੱਥੇ ਪੱਤਰਕਾਰਾਂ ਨੇ ਉਹਨਾਂ ਨੂੰ ਇਸ ਸੰਬੰਧੀ ਸਵਾਲ ਪੁੱਛੇ ਤਾਂ ਫਿਰ ਪ੍ਰੀਮੀਅਰ ਨੇ ਆਪਣੀ ਸਰਕਾਰ ਦੇ ਬਾਈਕ ਲੇਨ ਬਿੱਲ ਤੇ ਵੀ ਟਿੱਪਣੀ ਕੀਤੀ। Ontario ਸਰਕਾਰ ਨੇ ਅਧਿਕਾਰਿਤ ਤੌਰ ਤੇ ਬਿੱਲ 212 ਨੂੰ ਪਾਸ ਕਰ ਦਿੱਤਾ ਹੈ, ਇੱਕ ਅਜਿਹਾ ਕਾਨੂੰਨ ਦਾ ਵਿਵਾਦਪੂਰਨ ਹਿੱਸਾ ਜੋ ਸੂਬੇ ਨੂੰ ਮਿਊਨਿਸਪਲ ਬਾਈਕ ਲੇਨਾਂ ਤੇ ਵਿਆਪਕ ਨਿਯੰਤਰਣ ਦਿੰਦਾ ਹੈ ਅਤੇ ਸਵਦੇਸ਼ੀ ਸਲਾਹ ਮਸ਼ਵਰੇ ਜਾਂ ਵਾਤਾਵਰਣ ਮੁਲਾਂਕਣ ਦੇ ਪੂਰਾ ਹੋਣ ਤੋਂ ਪਹਿਲਾਂ ਹਾਈਵੇ 413 ਦਾ ਨਿਰਮਾਣ ਸ਼ੁਰੂ ਕਰ ਦਿੰਦਾ ਹੈ। Fast track bill Queen's Park ਵਿਖੇ ਸੋਮਵਾਰ ਨੂੰ ਪਾਸ ਕੀਤਾ ਗਿਆ ਸੀ। ਇਸ ਲਈ ਮਿਊਨਿਸਪੈਲਿਟੀਆਂ ਨੂੰ ਸੂਬੇ ਤੋਂ ਬਾਈਕ ਲੇਨ ਲਗਾਉਣ ਦੀ ਇਜਾਜ਼ਤ ਮੰਗਣ ਦੀ ਲੋੜ ਹੁੰਦੀ ਹੈ ਜਦੋਂ ਉਹ ਵਾਹਨਾਂ ਦੀ ਆਵਾਜਾਈ ਦੀ ਇੱਕ ਲੇਨ ਨੂੰ ਹਟਾਉਣਗੇ। ਇਹ ਇੱਕ ਹੋਰ ਕਦਮ ਅੱਗੇ ਜਾਂਦਾ ਹੈ ਅਤੇ ਬਲੂਰ ਸਟਰੀਟ, ਯੰਗ ਸਟਰੀਟ ਅਤੇ ਯੂਨੀਵਰਸਿਟੀ ਐਵੇਨਿਊ ਤੇ ਟੋਰਾਂਟੋ ਦੀਆਂ ਤਿੰਨ ਵੱਡੀਆਂ ਬਾਈਕ ਲੇਨਾਂ ਨੂੰ ਹਟਾਉਣ ਦੀ ਇਜਾਜ਼ਤ ਦਿੰਦਾ ਹੈ। ਹਾਲਾਂਕਿ ਇਨ੍ਹਾਂ ਤਿੰਨਾਂ ਲੇਨਾਂ ਜਾਂ ਉਹਨਾਂ ਦੇ ਸਿਰਫ ਭਾਗਾਂ ਨੂੰ ਬਾਹਰ ਕੱਢਿਆ ਜਾਵੇਗਾ ਜਾਂ ਨਹੀਂ, ਇਸ ਬਾਰੇ ਸਪਸ਼ਟੀਕਰਨ ਜਾਰੀ ਹੈ। ਸੂਬਾਈ ਅਧਿਕਾਰੀਆਂ ਨੇ ਹਫ਼ਤਿਆਂ ਤੋਂ ਉਹਨਾਂ ਬਾਰੇ ਦਬਾਏ ਜਾਣ ਦੇ ਬਾਵਜੂਦ ਉਹਨਾਂ ਦੀਆਂ ਯੋਜਨਾਵਾਂ ਬਾਰੇ ਠੋਸ ਬਿਆਨ ਦਿੱਤੇ ਨੇ। ਕਈ ਸਾਈਕਲਿੰਗ ਐਡਵੋਕੇਟਸ ਨੇ ਇਸ ਕਦਮ ਦਾ ਵਿਰੋਧ ਕੀਤਾ ਹੈ। ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਰਕਾਰੀਆ ਨੇ ਕਿਹਾ ਹੈ ਕਿ ਇਹ ਕਾਨੂੰਨ Ontario ਵਿੱਚ ਤਰਜੀਹੀ ਹਾਈਵੇ ਪ੍ਰੋਜੈਕਟਾਂ ਨੂੰ ਪ੍ਰਦਾਨ ਕਰਨ ਦੇ ਤਰੀਕੇ ਵਿੱਚ ਕ੍ਰਾਂਤੀ ਲਿਆਉਣ ਦੀ ਸਮਰੱਥਾ ਰੱਖਦਾ ਹੈ ਤੇ ਇਹ ਸ਼ਹਿਰ ਦੀਆਂ ਸੜਕਾਂ ਤੇ ਬਾਈਕ ਲੇਨ ਸਥਾਪਿਤ ਕਰਨ ਲਈ ਇੱਕ ਆਮ ਸਮਝ ਵਾਲਾ ਪਹੁੰਚ ਲਿਆਏਗਾ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਆਵਾਜਾਈ ਦੇ ਪ੍ਰਵਾਹ ਵਿੱਚ ਰੁਕਾਵਟ ਨਾ ਬਣਨ। ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਰਕਾਰੀਆ ਦਾ ਇਹ ਬਿਆਨ ਬਿੱਲ ਦੀ ਅੰਤਿਮ ਰੀਡਿੰਗ ਦੌਰਾਨ ਆਇਆ ਹੈ। ਸਰਕਾਰੀਆ ਨੇ ਕਿਹਾ ਹੈ ਕਿ ਪ੍ਰੋਵਿੰਸ ਬਾਈਕ ਲੇਨਾਂ ਨੂੰ ਸਥਾਪਿਤ ਕਰਨ ਲਈ ਨਗਰਪਾਲਿਕਾਵਾਂ ਦੀਆਂ ਬੇਨਤੀਆਂ ਦੀ ਸਮੀਖਿਆ ਕਰਨ ਲਈ ਇੱਕ ਸਪਸ਼ਟ ਮਾਪਦੰਡ ਸਥਾਪਿਤ ਕਰੇਗਾ, ਜਿਸ ਵਿੱਚ ਟ੍ਰੈਫਿਕ ਦੀ ਮਾਤਰਾ, ਸੜਕ ਸੁਰੱਖਿਆ ਅਤੇ ਐਮਰਜੈਂਸੀ ਪ੍ਰਤੀਕਿਰਿਆ ਦੇ ਸਮੇਂ ਤੇ ਪ੍ਰਭਾਵ ਸ਼ਾਮਿਲ ਹੈ। ਉਹਨਾਂ ਕਿਹਾ ਕਿ ਜੇ ਅਸੀਂ ਇਹ ਨਿਸ਼ਚਿਤ ਕਰਦੇ ਹਾਂ ਕਿ ਇਹਨਾਂ ਬਾਈਕ ਲੇਨਾਂ ਨੂੰ ਬਣਾਉਣ ਨਾਲ ਭੀੜ ਵਧੇਗੀ ਤਾਂ ਉਹ ਨਹੀਂ ਬਣਨਗੀਆਂ। ਮੰਤਰੀ ਨੇ ਕਿਹਾ ਕਿ ਸੂਬਾ ਪਿਛਲੇ 5 ਸਾਲਾਂ ਵਿੱਚ ਸ਼ੁਰੂ ਹੋਏ ਬਾਈਕ ਲੇਨ ਪ੍ਰੋਜੈਕਟਾਂ ਦੀ ਵੀ ਸਮੀਖਿਆ ਕਰੇਗਾ। ਇਸ ਬਾਰੇ Ontario ਦੇ ਪ੍ਰੀਮੀਅਰ ਡਗ ਫੋਰਡ ਦਾ ਵੀ ਬਿਆਨ ਸਾਹਮਣੇ ਆਇਆ ਹੈ। ਡਗ ਫੋਰਡ ਨੇ ਦੱਸਿਆ ਹੈ ਕਿ ਹਾਲ ਹੀ ਦੇ ਵਿੱਚ ਇੱਕ ਬਾਈਕ ਸਵਾਰ ਨੌਜਵਾਨ ਦੇ ਨਾਲ ਹੋਏ ਹਾਦਸੇ ਕਾਰਨ ਅਜਿਹਾ ਫੈਸਲਾ ਲਿਆ ਗਿਆ ਹੈ।
Well, first of all, my heart goes out to anyone that gets killed on the bike, and it has happened. I think three people, unfortunately, have lost their lives with the bike lanes we have right now.
No one wants that to happen. No one wants anyone to get killed in a car or motorcycle or so on and so forth. We want to make sure that we still have a safe system to keep bike riders safe. I don't want anything to happen to anyone. So we're going to work with the city. We're going to come up with different ideas. And there's more than one way to come up with an idea. I think I mentioned before University Avenue, and you're very familiar with the university, so am I and other people. Number one, it's unacceptable to even put it down Hospital Row there. But secondly, a caller, because I'm getting a lot of calls from both sides, actually. And one person said, yeah, I'm a bike rider, but I have an idea, and I love that. The sidewalks are 70 feet wide on University. Can we take 10 feet out? Or another person called me and said the median down the middle of University Avenue that, it's clear. Actually, it's not clear. All the 10 people are there too. But it's, you could create a bike path down there. So it's not, I always say it's not either or, it's and. Let's work together and have a safe pathway for bikes and keep cars and vehicles moving. That's what we need to do. That's what we're going to work collaboratively with the mayor as well.
ਦੂਜੇ ਪਾਸੇ ਆਲੋਚਕ ਸੁਝਾਅ ਦਿੰਦੇ ਨੇ ਕਿ ਟੋਰਾਂਟੋ ਲੇਨਾਂ ਨੂੰ ਹਟਾਉਣ ਦਾ ਕਦਮ ਕੁਝ ਸਥਾਨਕ ਕਾਰੋਬਾਰੀ ਮਾਲਕਾਂ ਦੀਆਂ ਸ਼ਿਕਾਇਤਾਂ ਤੇ ਸਬੂਤਾਂ ਤੋਂ ਥੋੜ੍ਹਾ ਜ਼ਿਆਦਾ ਹੈ। ਕਾਨੂੰਨ ਦੇ ਬਾਈਕ ਲੇਨ ਭਾਗਾਂ ਵਾਂਗ ਬਿੱਲ 212 ਨੇ ਵੀ ਕ੍ਰੈਡਿਟ ਫਸਟ ਨੇਸ਼ਨ ਦੇ ਮਿਸੀਸਾਗਾ ਤੋਂ ਚਿੰਤਾ ਜ਼ਾਹਿਰ ਕੀਤੀ ਹੈ, ਕਿਉਂਕਿ ਇਹ ਸਵਦੇਸ਼ੀ ਸਲਾਹ ਮਸ਼ਵਰੇ ਤੋਂ ਪਹਿਲਾਂ ਹਾਈਵੇ 413 ਤੇ ਕੰਮ ਸ਼ੁਰੂ ਕਰਨ ਦੀ ਇਜਾਜ਼ਤ ਦੇਵੇਗਾ ਅਤੇ ਪ੍ਰੋਜੈਕਟ ਨੂੰ ਵਾਤਾਵਰਣ ਮੁਲਾਂਕਣ ਐਕਟ ਤੋਂ ਛੋਟ ਦੇਵੇਗਾ। ਹਾਈਵੇ 413 ਇੱਕ 52 ਕਿਲੋਮੀਟਰ ਹਾਈਵੇ ਹੋਵੇਗਾ ਜੋ ਪੀਲ, ਹਾਲਟਨ ਅਤੇ ਯਾਰਕ ਨੂੰ ਜੋੜਦਾ ਹੈ, ਜਿਸ ਵਿੱਚੋਂ ਬਹੁਤਾ ਸੰਧੀ ਦੀਆਂ ਜ਼ਮੀਨਾਂ ਦੇ ਵਿੱਚ ਆਉਂਦਾ ਹੈ। ਮਿਸੀਸਾਗਾ ਆਫ ਕ੍ਰੈਡਿਟ ਲਈ ਸਲਾਹ ਮਸ਼ਵਰਾ ਵਿਭਾਗ ਦੇ ਬਾਹਰ ਜਾਣ ਵਾਲੇ ਨਿਰਦੇਸ਼ਕ ਦੇ ਅਨੁਸਾਰ ਉਨ੍ਹਾਂ ਖੇਤਰਾਂ ਨੂੰ ਜੋੜਨ ਵਿੱਚ ਹਾਈਵੇ ਗਿੱਲੀਆਂ ਜ਼ਮੀਨਾਂ, ਨਦੀਆਂ, ਜੰਗਲਾਂ ਤੇ ਖੇਤੀਬਾੜੀ ਖੇਤਰਾਂ ਨੂੰ ਘੱਟ ਦੇਵੇਗਾ। ਸੋਮਵਾਰ ਨੂੰ ਬਿੱਲ ਦੇ ਪਾਸ ਹੋਣ ਤੋਂ ਪਹਿਲਾਂ ਬੋਲਦਿਆਂ ਵਿਰੋਧੀ ਧਿਰ NDP ਲੀਡਰ ਮੈਰਿਟ ਸਟਾਈਲਸ ਨੇ ਸੂਬਾਈ ਸਰਕਾਰ ਦੀ ਨਿੰਦਾ ਕੀਤੀ। ਉਹਨਾਂ ਕਿਹਾ ਕਿ ਸਰਕਾਰ ਨੂੰ ਉਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਹੈ ਜੋ ਅਸਲ ਵਿੱਚ Ontario ਵਾਸੀਆਂ ਲਈ ਮਹੱਤਵਪੂਰਨ ਹੈ। ਜ਼ਿਕਰ ਖਾਸ ਹੈ ਕਿ ਅਗਲੇ ਸਾਲ ਛੇਤੀ Ontario ਚੋਣਾਂ ਹੋਣ ਦੀ ਸੰਭਾਵਨਾ ਹੈ। ਹਾਲਾਂਕਿ ਸੂਬਾਈ ਅਧਿਕਾਰੀਆਂ ਨੇ ਹਜੇ ਤੱਕ ਇਸ ਲਈ ਵਚਨਬੱਧਤਾ ਨਹੀਂ ਪ੍ਰਗਟਾਈ। ਪਾਰਲੀਮੈਂਟ ਹਿੱਲ ਤੇ ਆਪਣੇ ਹਫ਼ਤਾਵਾਰੀ ਆਰਥਿਕ ਅਪਡੇਟ ਬਾਰੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ 14 ਦਸੰਬਰ ਤੋਂ 15 ਫਰਵਰੀ ਤੱਕ ਕੁਝ ਖਪਤਕਾਰਾਂ ਦੀਆਂ ਵਸਤੂਆਂ ਤੇ GST ਨੂੰ ਹਟਾਉਣ ਦੀ ਆਪਣੀ ਸਰਕਾਰ ਦੀ ਯੋਜਨਾਬੱਧ ਘੋਸ਼ਣਾ ਬਾਰੇ ਚਰਚਾ ਕੀਤੀ। ਉਹਨਾਂ ਨੇ ਕਿਸੇ ਨੂੰ $250 ਦੇ ਪ੍ਰਸਤਾਵਿਤ ਇੱਕ ਵਾਰ ਦੇ ਭੁਗਤਾਨ ਤੇ ਵੀ ਟਿੱਪਣੀ ਕੀਤੀ ਹੈ, ਵਰਕਰ ਜਿਨ੍ਹਾਂ ਨੇ 2023 ਚ 1.5 ਲੱਖ ਡਾਲਰ ਤੋਂ ਘੱਟ ਕਮਾਈ ਕੀਤੀ ਸੀ। ਛੋਟੇ ਕਾਰੋਬਾਰ ਮੰਤਰੀ ਦੇ ਵੱਲੋਂ ਵੀ ਐਲਾਨ ਕੀਤੇ ਗਏ ਨੇ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਵੀ ਐਲਾਨ ਕੀਤਾ ਹੈ ਕਿ ਯੋਗ ਛੋਟੇ ਅਤੇ ਦਰਮਿਆਨੇ ਆਕਾਰ ਦੇ ਕਾਰੋਬਾਰੀ ਮਾਲਕਾਂ ਨੂੰ ਉਮੀਦ ਤੋਂ ਪਹਿਲਾਂ ਹੀ ਛੋਟੇ ਕਾਰੋਬਾਰਾਂ ਲਈ ਕੈਨੇਡਾ ਕਾਰਬਨ ਛੋਟ ਪ੍ਰਾਪਤ ਹੋਵੇਗੀ।
ਜਨਤਕ ਸੇਵਾਵਾਂ ਮੰਤਰੀ ਜੀਨੀਅਸ ਡੁਕਲੋਸ ਵੀ ਇਸ ਦੌਰਾਨ ਹਾਜ਼ਰ ਰਹੇ।
The Prime Minister on Thursday announced a tax break for all Canadians and the Working Canadians rebate. We've tabled draft legislation in Parliament to make that happen. The tax break means a GST exemption from December 14 to February 15th on essential items like prepared foods, like restaurant meals, like snacks, like clothing for kids and diapers and toys. We know that we can't set prices at the checkout counter, but we can give Canadians a break and help them afford the things they need and save for the things that they want. Inflation is down, rates are coming down, but it's still hard for Canadians. And that's why now is the time to give Canadians a little bit of help. We also announced, the Prime Minister announced the Working Canadians rebate. That will be a check for $250 paid in the spring. It will be paid out to Canadians who worked in 2023 and earned up to $150,000. It will help 18.7 million Canadians. And this is about helping middle-class Canadians, helping them with a little bit more money in their bank accounts to pay their bills and make other essential purchases. We're here really to urge all parliamentarians to join us, to join our MPs and our government in getting this legislation passed quickly so that Canadians can get the break that they need. And some more extremely good news. We have talked about the fact that this year we're going to pay the Canada Carbon Rebate for small businesses. These are going to be significant sums of money. A business with 10 employees in Ontario, for example, will be getting $4,000. A business with 499 employees in Alberta will be getting $294,000. So these are going to be significant payments to small businesses across the country. And we're here to announce that Canadian small businesses will be getting those payments ahead of schedule. The first wave of payments has been processed. Direct deposits should start showing up in businesses' bank accounts today.
And they should arrive between today and December 3rd. Small businesses should check their MyCRA account to see where their rebate is in terms of being processed.
ਹੁਣ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਸੋਨੇ ਦੀਆਂ ਕੀਮਤਾਂ ਤੇ। 18 ਕੈਰਟ 1 ਤੋਲਾ ਸੋਨੇ ਦੀ ਕੀਮਤ 712.2 ਕੈਨੇਡੀਅਨ ਡਾਲਰ ਹੈ। 22 ਕੈਰਟ 1 ਤੋਲਾ ਸੋਨੇ ਦੀ ਕੀਮਤ 874.9 ਕੈਨੇਡੀਅਨ ਡਾਲਰ ਹੈ ਤੇ 24 ਕੈਰਟ 1 ਤੋਲਾ ਸੋਨੇ ਦੀ ਕੀਮਤ 976.6 ਕੈਨੇਡੀਅਨ ਡਾਲਰ ਹੈ। ਭਾਰਤੀ ਰੁਪਈਆਂ 'ਚ ਜੇ ਜ਼ਿਕਰ ਕਰੀਏ ਤਾਂ 18 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 42,626 ਰੁਪਏ ਤੇ 76 ਪੈਸੇ। 22 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 52,364 ਰੁਪਏ ਤੇ 72 ਪੈਸੇ। 24 ਕੈਰਟ 1 ਤੋਲਾ ਸੋਨੇ ਦੀ ਕੀਮਤ ਹੈ 58,451 ਰੁਪਏ ਤੇ 69 ਪੈਸੇ। ਜਾਂਦੇ ਜਾਂਦੇ ਜ਼ਿਕਰ ਕਰਦੇ ਹਾਂ ਕੈਨੇਡੀਅਨ ਡਾਲਰ ਦਾ। ਅੱਜ ਇੱਕ ਕੈਨੇਡੀਅਨ ਡਾਲਰ ਦੀ ਕੀਮਤ ਭਾਰਤੀ ਰੁਪਏ ਦੇ ਹਿਸਾਬ ਨਾਲ ਘਟ ਗਈ ਹੈ ਤੇ ਅੱਜ ਇੱਕ ਕੈਨੇਡੀਅਨ ਡਾਲਰ 59 ਭਾਰਤੀ ਰੁਪਏ ਤੇ 85 ਭਾਰਤੀ ਪੈਸੇ ਦੇ ਬਰਾਬਰ ਹੋ ਗਿਆ। ਸੋ ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਅੱਜ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।